ਹੈਲੋ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਤੁਹਾਨੂੰ ਬ੍ਰੈਡ ਟਿੱਕੀ ਦੀ ਵੀਡੀਓ ਬਣਾ ਕੇ ਦਿਖਾਵਾਂਗੇ। ਇਹਦੇ ਵਾਸਤੇ ਆਪਾਂ ਸਮਾਨ ਜਿਹੜਾ ਲਿੱਤਾ ਹੈ, ਉਹ ਤੁਹਾਨੂੰ ਦੱਸ ਦਿੰਦੇ ਹਾਂ। ਆਲੂ ਲਿੱਤੇ ਹਨ ਉਬਾਲੇ ਹੋਏ 4 ਤੇ ਪਿਆਜ਼ ਲਿੱਤਾ ਹੈ 1, ਤੇ ਇਹਦੇ ਨਾਲ ਹੀ ਮਸਾਲਾ ਤੇ ਮਿਰਚ, ਹਲਦੀ ਤੇ ਕਾਲੀ ਮਿਰਚ, ਨਮਕ ਤੇ ਨਾਲ ਹੀ ਹਰੀ ਮਿਰਚ, ਇਹਦੇ ਵਿੱਚ ਸਵਾਦ ਅਨੁਸਾਰ ਤੁਸੀਂ ਪਾ ਸਕਦੇ ਹੋ। ਤੇ ਇਹ ਵੀਡੀਓ ਆਪਾਂ ਹੁਣ ਤੁਹਾਨੂੰ ਬ੍ਰੈਡ ਟਿੱਕੀ ਦੀ ਬਣਾ ਕੇ ਦਿਖਾਵਾਂਗੇ। ਸਮਾਨ ਸਾਰਾ ਤਿਆਰ ਹੈ ਜੀ। ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰੋ, ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਤੇ ਕਮੈਂਟ ਵੀ ਜ਼ਰੂਰ ਕਰੋ ਜੀ। ਤੇ ਆਪਾਂ ਬਰਤਨ ਵਿੱਚ ਇਸ ਨੂੰ ਮਿਕਸ ਕਰ ਲਵਾਂਗੇ ਸਾਰੇ ਮਸਾਲੇ ਨੂੰ। ਸਾਰਾ ਸਮਾਨ ਮਿਕਸ ਕਰਕੇ ਬ੍ਰੈਡਾਂ ਦੇ ਅੰਦਰ ਭਰ ਕੇ ਤੇਲ ਦੇ ਅੰਦਰ ਛੱਡ ਦਾਂਗੇ। ਇਸ ਤਰ੍ਹਾਂ ਚੰਗੀ ਤਰ੍ਹਾਂ ਮਿਕਸ ਕਰ ਲਓ ਇਹਨੂੰ। ਇਸ ਤਰ੍ਹਾਂ ਥੋੜਾ ਜਿਹਾ ਪਾਣੀ ਲਾ ਕੇ ਇਹਨੂੰ ਗਿੱਲਾ ਕਰ ਲਓ ਬ੍ਰੈਡ ਨੂੰ, ਤਾਂ ਕਿ ਸੌਫਟ ਹੋ ਜਾਵੇ। ਫਿਰ ਇਹਦੇ ਵਿੱਚ ਆਲੂ ਭਰ ਦਿਓ। ਇਸ ਤਰ੍ਹਾਂ ਫਿਰ ਹੱਥ ਨਾਲ ਹੀ ਇਹਨੂੰ ਗੋਲ ਸ਼ੇਪ ਦੇ ਦੇਵਾਂਗੇ। ਫਿਰ ਤੇਲ ਦੇ ਅੰਦਰ ਛੱਡ ਦਾਂਗੇ ਇਹਨੂੰ। ਤੇਲ ਵੀ ਪਹਿਲਾਂ ਹੀ ਗਰਮ ਕਰਨ ਵਾਸਤੇ ਰੱਖਤਾ ਸੀ, ਤਾਂ ਇਹ ਵੀ ਤੇਲ ਵੀ ਗਰਮ ਹੋ ਗਿਆ। ਇਸ ਤਰ੍ਹਾਂ ਤੇਲ ਪੂਰਾ ਗਰਮ ਸੀਗਾ ਜੀ, ਇਹਦੇ ਅੰਦਰ ਛੱਡਤਾ ਫਿਰ ਬ੍ਰੈਡ ਟਿੱਕੀ। ਇਸ ਤਰ੍ਹਾਂ ਗੋਲ ਬਣਾਉਣ ਦਾ ਕਾਰਨ ਹੈ ਜੀ, ਤੇਲ ਘੱਟ ਲੱਗਦਾ ਹੈ ਇਸ ਨਾਲ। ਤੇ ਜੇ ਤੁਸੀਂ ਇਸ ਨੂੰ ਬਿਲਕੁਲ ਗੋਲ ਬਣਾਓਗੇ ਗੁਲਾਬ ਜਾਮਣ ਵਾਂਗ ਤਾਂ ਵੀ ਬਣ ਜੂਗੀ, ਪਰ ਉਹਦੇ ਵਿੱਚ ਤੇਲ ਤੁਹਾਡਾ ਜ਼ਿਆਦਾ ਪਾਉਣਾ ਪਊਗਾ ਫਰਾਈ ਪੈਨ ਦੇ ਅੰਦਰ। ਆਹ ਦੇਖੋ ਜੀ, ਬ੍ਰੈਡ ਟਿੱਕੀ ਬਣ ਕੇ ਤਿਆਰ ਆ। ਇਸ ਤਰ੍ਹਾਂ ਬਣ ਜਾਂਦੀ ਹੈ ਬ੍ਰੈਡ ਟਿੱਕੀ, ਤੇ ਸਿਰਫ 10 ਕੁ ਮਿੰਟ ਹੀ ਲੱਗਦੇ ਹਨ ਬਣਾਉਣ ਤੇ, ਤੇ ਬਾਜ਼ਾਰ ਨਾਲੋਂ ਵਧੀਆ ਰਹਿੰਦੀ ਹੈ ਇਹ। ਜੇ ਘਰੇ ਮਹਿਮਾਨ ਆਏ ਹੋਣ ਤਾਂ ਉਹਨਾਂ ਵਾਸਤੇ ਤੁਸੀਂ ਘਰੇ ਹੀ ਬਣਾ ਕੇ ਤਿਆਰ ਕਰਕੇ ਖਵਾ ਸਕਦੇ ਹੋ ਤੇ ਨਾਲ ਸੌਸ ਦੇ ਸਰਵ ਕਰ ਸਕਦੇ ਹੋ। ਬਹੁਤ ਸਵਾਦ ਲੱਗਦੀ ਹੈ ਜੀ ਸੌਸ ਦੇ ਨਾਲ ਇਹ ਟਿੱਕੀ, ਤੇ ਬੱਚੇ ਵੀ ਬਹੁਤ ਖੁਸ਼ ਹੋ ਕੇ ਖਾਣਗੇ ਇਸ ਚੀਜ਼ ਨੂੰ। ਧੰਨਵਾਦ ਜੀ ਵੀਡੀਓ ਦੇਖਣ ਲਈ ਬਹੁਤ ਬਹੁਤ। ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਕਰ ਦਿਓ, ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਹੀ ਕਮੈਂਟ ਕਰੋ ਜੀ। ਧੰਨਵਾਦ ਫਿਰ ਤੋਂ ਇੱਕ ਵਾਰੀ ਤੁਹਾਡਾ ਸਾਰਿਆਂ ਦਾ।